ਹਾਂਜੀ, ਮੇਰਾ ਨਾਮ ਹਰਜੋਤ ਕੌਰ ਹੈ ਜੀ। ਅਸੀਂ ਮਾਛੀਵਾੜਾ ਸਾਹਿਬ ਤੋਂ ਹਾਂ, NRI colony ਦੇ ਵਿੱਚੋਂ।
ਕੀ ਕਹੋਗੇ, ਤੀਆਂ ਦਾ ਤਿਉਹਾਰ ਮਨਾਇਆ?
ਹਾਂਜੀ, ਅਸੀਂ ਤੀਆਂ ਦਾ ਤਿਉਹਾਰ ਮਨਾਇਆ ਕਿਉਂਕਿ ਅਸੀਂ ਨਿਊ ਜਨਰੇਸ਼ਨ ਨੂੰ ਤੀਆਂ ਦੇ ਬਾਰੇ ਦੱਸਣਾ ਚਾਹੁੰਦੇ ਹਾਂ। ਜਿਵੇਂ ਕਿ ਪੁਰਾਤਨ ਸਮਿਆਂ ਦੇ ਵਿੱਚ ਕੁੜੀਆਂ ਜਿਹੜੀਆਂ ਸੀਗੀਆਂ, ਉਹ ਆਪਣੇ ਪੇਕੇ ਆਉਂਦੀਆਂ ਹੁੰਦੀਆਂ ਸੀ 20-25 ਦਿਨ ਰਹਿਣ ਤੇ ਪੀਂਘਾਂ ਝੂਟਦੀਆਂ ਸੀ, ਫੁਲਕਾਰੀਆਂ ਕੱਢਦੀਆਂ ਸੀ। ਮਤਲਬ ਇਹ ਚੀਜ਼ ਅਸੀਂ ਅੱਗੇ ਆਪਣੇ ਵਿਰਸੇ ਨੂੰ ਅੱਗੇ ਨੂੰ ਕਾਇਮ ਰੱਖਣਾ ਚਾਹੁੰਦੇ ਹਾਂ ਤਾਂ ਕਿ ਅਸੀਂ ਬੱਚਿਆਂ ਨੂੰ ਦੱਸ ਸਕੀਏ, ਪੁਰਾਣੀਆਂ ਚੀਜ਼ਾਂ ਬਾਰੇ ਦੱਸ ਸਕੀਏ, ਕਿਉਂਕਿ ਅੱਜ ਕੱਲ ਨਵੀਂ ਪੀੜ੍ਹੀ ਨੂੰ ਚਰਖੇ, ਮਧਾਣੀਆਂ, ਕੋਈ ਏਦਾਂ ਦੀਆਂ ਪੁਰਾਣੀਆਂ ਚੀਜ਼ਾਂ ਜਿਨ੍ਹਾਂ ਬਾਰੇ ਨਹੀਂ ਨੌਲੇਜ ਹੈਗੀ। ਅਸੀਂ ਅੱਜ ਇਹ ਚੀਜ਼ਾਂ ਮਤਲਬ ਉਰੇ ਬੱਚਿਆਂ ਨੂੰ ਵੀ ਦੱਸੀਆਂ, ਵੱਧ ਤੋਂ ਵੱਧ ਬੱਚੇ ਇਨਵਾਈਟ ਕੀਤੇ ਅਸੀਂ ਤੇ ਬੱਚਿਆਂ ਨੂੰ ਸਾਰੇ ਵਿਰਸੇ ਬਾਰੇ ਦੱਸਿਆ ਅਸੀਂ। ਸਾਡਾ ਮਕਸਦ ਇਹੀ ਆ ਕਿ ਅਸੀਂ ਆਪਣੀਆਂ ਪੁਰਾਣੀਆਂ ਚੀਜ਼ਾਂ ਨੂੰ, ਪੁਰਾਣੇ ਵਿਰਸੇ ਨੂੰ, ਪੰਜਾਬੀ ਵਿਰਸੇ ਨੂੰ ਕਾਇਮ ਰੱਖੀਏ।
ਕੀ ਕੀ ਤੁਸੀਂ ਇਹਦੇ ਵਿੱਚ ਦੱਸਿਆ, ਕੀ ਕੀ ਮੁਕਾਬਲੇ ਕਰਾਏ ਜਾਂ ਕੁਝ ਕੀ ਜਿਹੜਾ ਗੇਮਸ ਕਰਾਈਆਂ ਗਈਆਂ ਜਾਂ ਕੋਈ ਏਦਾਂ ਦਾ ਕੋਈ ਡਾਂਸ ਕੰਪੀਟੀਸ਼ਨ?
ਹਾਂਜੀ, ਬੱਚੇ ਆਪਣੀ ਆਪਣੀ ਸਾਰੇ ਪਰਫਾਰਮੈਂਸ ਪਹਿਲਾਂ ਤੋਂ ਹੀ ਲੈ ਕੇ ਆਏ ਸੀ। ਕੁਝ ਜਿਹੜੇ ਨਹੀਂ ਵੀ ਲੈ ਕੇ ਆਏ ਸੀ, ਬਟ ਉਹਨਾਂ ਨੇ ਉਰੇ ਆ ਕੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਤੇ ਮਤਲਬ ਸਾਰੇ ਬੜੇ ਖੁਸ਼ ਨੇ।
ਕੀ ਸੁਨੇਹਾ ਦੇਵੋਗੇ ਨਵੇਂ ਜਿਹੜੇ ਪੀੜ੍ਹੀ ਆ ਰਹੀ ਆ, ਉਹਨਾਂ ਨੂੰ ਕੀ ਦੱਸੋਗੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਨਵੀਂ ਪੀੜ੍ਹੀ ਨੂੰ ਇਹ ਕਹਿਣਾ ਚਾਹਾਂਗੇ ਕਿ ਜੋ ਸਾਡਾ ਪੁਰਾਣਾ ਵਿਰਸਾ ਆ, ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਤਾਂ ਅੱਗੇ ਤੋਂ ਅਸੀਂ ਇਸ ਤੋਂ ਵੀ ਵੱਡਾ ਪ੍ਰੋਗਰਾਮ ਰੱਖਾਂਗੇ ਤੇ ਅਸੀਂ ਚਾਹੁੰਦੇ ਹਾਂ ਕਿ ਹਰ ਕੋਈ ਇਨਸਾਨ ਸਾਡੇ ਵਾਂਗੂ ਕੋਸ਼ਿਸ਼ ਕਰੇ ਆਪਣੇ ਵਿਰਸੇ ਨੂੰ ਕਾਇਮ ਰੱਖਣ ਲਈ, ਆਪਣੀਆਂ ਪੁਰਾਤਨ ਚੀਜ਼ਾਂ ਨੂੰ ਕਾਇਮ ਰੱਖਣ ਲਈ। ਹਰ ਇੱਕ ਬੰਦੇ ਨੂੰ ਇਹ ਐਫਰਟ ਕਰਨੇ ਚਾਹੀਦੇ ਆ ਤੇ ਕਿ ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਰੱਖਣੇ ਚਾਹੀਦੇ ਆ ਤਾਂ ਕਿ ਬੱਚਿਆਂ ਨੂੰ, ਹੋਰ ਨਵੀਂ ਜਨਰੇਸ਼ਨ ਨੂੰ ਵੱਧ ਤੋਂ ਵੱਧ ਜਾਣਕਾਰੀ ਦਿੱਤੀ ਜਾਵੇ, ਕਿਉਂਕਿ ਬੱਚੇ ਜਿਹੜੇ ਆ ਅੱਜ ਕੱਲ੍ਹ ਦੇ, ਉਹ ਪੰਜਾਬੀ ਵਿਰਸੇ ਤੋਂ ਦੂਰ ਹੋ ਰਹੇ ਆ। ਅੱਜ ਕੱਲ੍ਹ ਆਪਾਂ ਪੰਜਾਬੀ ਦੇ ਉਹਨਾਂ ਨੂੰ ਕੋਈ ਵੀ ਚੀਜ਼, ਕੋਈ ਕੁਐਸਚਨ ਪੁੱਟ ਕਰਦੇ ਆ ਤੇ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ। ਉਹਨਾਂ ਨੂੰ ਚਰਖੇ ਮਧਾਣੀਆਂ ਤੱਕ ਨਹੀਂ ਪਤਾ ਕਈ ਬੱਚਿਆਂ ਨੂੰ। ਤੇ ਸਾਡਾ ਮਕਸਦ ਇਹੀ ਆ ਕਿ ਜਿੱਦਾਂ ਅਸੀਂ ਕੋਸ਼ਿਸ਼ ਕੀਤੀ ਆ, ਸਾਡੇ ਹੋਰ ਵੀ ਭੈਣ ਭਾਈ ਇਹੀ ਕੋਸ਼ਿਸ਼ ਕਰਨ ਤੇ ਆਪਣੇ, ਤਾਂ ਕਿ ਆਪਾਂ ਸਾਰੇ ਰਲ ਕੇ ਆਪਣੇ ਵਿਰਸੇ ਨੂੰ ਕਾਇਮ ਰੱਖ ਸਕੀਏ।
ਕੀ ਨਾਮ ਤੁਹਾਡਾ?
ਸਮਰੀਤ ਕੌਰ।
ਕੀ ਕਹੋਗੇ ਅੱਜ ਇੱਥੇ ਫੰਕਸ਼ਨ ਤੀਆਂ ਦੇ?
ਅੱਜ ਦਾ ਫੰਕਸ਼ਨ ਬਹੁਤ ਵਧੀਆ ਸੀਗਾ। ਸਾਨੂੰ ਪਤਾ ਚੱਲਿਆ ਪਿਛਲੀ ਜਨਰੇਸ਼ਨ ਦੇ ਵਿੱਚ ਵੀ ਕੀ ਕਰਦੇ ਸੀਗੇ, ਹਨਾ। ਜਿਹੜੇ ਪਿਛਲੀ ਜਨਰੇਸ਼ਨ ਦੇ ਵਿੱਚ ਜਿਹੜੀਆਂ ਵੀ ਬਹੂਆਂ ਆਉਂਦੀਆਂ ਸੀਗੀਆਂ, ਉਹ ਫੁਲਕਾਰੀਆਂ ਕੱਢਦੀਆਂ ਸੀਗੀਆਂ, ਪੀਂਘਾਂ ਝੂਟਦੀਆਂ ਸੀਗਾ, ਚਰਖੇ ਕੱਤਦੀਆਂ ਸੀਗੀਆਂ। ਬਹੁਤ ਵਧੀਆ ਇੰਜੋਏ ਕੀਤਾ ਸੀ, ਬੱਚਿਆਂ ਨੇ ਵੀ ਕੀਤਾ, ਕਈ ਪ੍ਰਿਪੇਅਰ ਕਰਕੇ ਆਏ ਸੀ, ਜਿਨ੍ਹਾਂ ਨੇ ਨਹੀਂ ਵੀ ਕੀਤਾ ਸੀਗਾ, ਉਹਨਾਂ ਨੇ ਵੀ ਕੀਤਾ ਹੈ। ਉਹਨਾਂ ਨੇ ਬਹੁਤ ਵਧੀਆ ਹੋਇਆ ਫੰਕਸ਼ਨ। ਅੱਗੇ ਤੋਂ ਅਸੀਂ ਹੋਰ ਵੱਡਾ ਕਰਾਂਗੇ।
ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਨਾਲ ਦੇ ਨੇ ਜਾਂ ਕੋਈ ਹੋਰ ਸਮਾਜ ਦੇ ਵਿੱਚ?
ਮੈਂ ਉਹਨਾਂ ਨੂੰ ਇਹ ਕਹੂੰਗੀ, ਵੱਧ ਤੋਂ ਵੱਧ ਇੱਦਾਂ ਦੇ ਫੰਕਸ਼ਨ ਕਰੋ ਤੇ ਹੋਰ ਤੁਸੀਂ ਇੰਜੋਏ ਕਰੋ, ਖੁੱਲ੍ਹ ਕੇ ਡਾਂਸ ਕਰੋ।